ਖਾਲਸਾ ਜੀ, ਸਮਾਂ ਬੜਾ ਭਿਆਨਕ ਚੱਲ ਰਿਹਾ। ਮੈਂ ਜ਼ਰੂਰੀ ਬੇਨਤੀ ਅਖੀਰ ਵਿੱਚ ਤੁਹਾਡੇ ਚਰਨਾਂ ਅੰਦਰ ਕਰ ਜਾਵਾਂ ਭਾਈ, ਜਿਵੇਂ ਆਪਣੇ ਢਿੱਡ ਦੀ ਖਾਤਰ, ਰੋਟੀ ਖਾਤਰ ਲੱਖਾਂ ਦੀ ਗਿਣਤੀ ਦੇ ਵਿੱਚ ਇਕੱਠੇ ਹੋ ਕੇ ਦਿੱਲੀ ਦੀਆਂ ਸੜਕਾਂ ਘੇਰ ਕੇ ਬੈਠੇ ਸੀ ਨਾ, ਜਿਹੜਾ ਹੰਕਾਰਿਆ ਮੋਦੀ ਆਂਦਾ ਸੀ, ਜਿਹੜੇ ਬੋਲ ਮੈਂ ਮੂੰਹੋਂ ਕਰ ਦਿਆਂ ਮੈਂ ਮੁੜ ਕੇ ਵਾਪਸ ਨਹੀਂ ਲੈਂਦਾ। ਸਮਾਂ ਆਇਆ, ਸਾਡੀ ਏਕਤਾ ਨੇ ਉਸ ਹੰਕਾਰੀ ਦੀ ਧੌਣ ਚੋਂ ਕਿੱਲਾ ਕੱਢਿਆ। ਹੁਣ ਵੇਲਾ ਚੰਡੀਗੜ੍ਹ ਦੇ ਬਾਰਡਰਾਂ ਤੇ ਕੌਮੀ ਇਨਸਾਫ ਮੋਰਚਾ ਲੱਗਿਆ, ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀਆਂ ਦੀ ਬੇਅਦਬੀ ਦਾ ਇਨਸਾਫ ਤੇ ਖਾਲਸਾ ਜੀ ਬੰਦੀ ਸਿੰਘਾਂ ਦੀ ਰਿਹਾਈ ਦੇ ਵਾਸਤੇ। ਮੈਂ ਬੇਨਤੀ ਕਰਾਂ ਖਾਲਸਾ ਜੀ, ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੀ ਬੇਅਦਬੀ ਕੱਲੀ ਦੋ ਹਜ਼ਾਰ ਪੰਦਰਾਂ ਤੋਂ ਨਹੀਂ, ਉੱਨੀ ਸੌ ਚੁਰਾਸੀ ਵੱਲ ਵੀ ਝਾਤ ਮਾਰ ਕੇ ਵੇਖ ਲਓ, ਇਦੋਂ ਪਹਿਲਾਂ ਵੀ ਵੇਖ ਆ ਤੇਈ ਚੜ ਪਿਆ ਲਗਾਤਾਰ ਮੇਰੇ ਪਾਤਸ਼ਾਹ ਜੀਆਂ ਦੀ ਬੇਅਦਬੀ।
ਅਜੇ ਤੱਕ ਬੇਅਦਬੀਆਂ ਦਾ ਇਨਸਾਫ ਨਹੀਂ ਮਿਲਿਆ। ਦੋ ਹਜ਼ਾਰ ਪੰਦਰਾਂ ਤੋਂ ਵੇਖ ਲਈਏ, ਜਦੋਂ ਤੋਂ ਸਿੱਖੀ ਉਤਪੰਨ ਹੋਈ।
ਸਾਡੇ ਦੁਨਿਆਵੀ ਬਾਪ ਦੇ ਗਲਵੇ ਨੂੰ ਕੋਈ ਹੱਥ ਪਾਵੇ, ਕੀ ਕਰੋਗੇ?
ਮੇਰੀ ਬੇਨਤੀ ਸੁਣਿਆ ਜੇ, ਜਿਹੜੀ ਸਰਕਾਰ ਨੇ ਸਾਨੂੰ ਹੌਸਲਾ ਦਿੱਤਾ ਸੀ ਤੇ ਵਾਅਦਾ ਵੀ ਕੀਤਾ ਸੀ ਕਿ ਸਾਡੀ ਸਰਕਾਰ ਬਣ ਦਿਓ, ਡੇਢ ਮਹੀਨੇ ਦੇ ਵਿੱਚ ਵਿੱਚ ਤੁਹਾਨੂੰ ਬੇਅਦਬੀਆਂ ਦਾ ਇਨਸਾਫ ਦਵਾ ਦਿਆਂਗੇ।
ਮਾਰ ਦੋਗੇ ਜਾਂ ਮਰ ਜਾਓਗੇ? ਜਿਹੜਾ ਦੀਨ ਦੁਨੀਆ ਦਾ ਪਾਲਣਹਾਰਾ ਰਾਜਨ ਕੇ ਰਾਜਾ ਮਹਾਰਾਜਨ ਕੇ ਮਹਾਰਾਜ, ਕੋਈ ਆਉਂਦਾ ਇਸ ਗੁਰੂ ਦੇ ਸਰੂਪਾਂ ਨੂੰ ਅਗਨ ਭੇਟ ਕਰਨ ਦੀ ਕੋਸ਼ਿਸ਼ ਕਰਦਾ, ਕੋਈ ਆਉਂਦਾ ਸਤਿਗੁਰਾਂ ਦੇ ਸਰੂਪ ਤੇ ਬੀੜੀ ਦਾ ਧੂੰਆਂ ਫੂਕ ਜਾਂਦਾ।
ਸਾਲ ਹੋ ਗਿਆ, ਅਜੇ ਤੀਕਰ ਸਰਕਾਰ ਦੇ ਕੰਨ ਤੇ ਜੂੰ ਨਹੀਂ ਜੇ ਸਰਕੀ।
ਅਸੀਂ ਵੱਡੇ ਵੱਡੇ ਕੈਮਰੇ ਖੂੰਜਿਆਂ ਚ ਲਾ ਦਿੱਤੇ ਗੁਰੂ ਘਰ। ਕੈਮਰੇ ਨੂੰ ਪਤਾ ਕਿ ਕਿਹੜਾ ਮਾੜੀ ਨੀਤ ਨਾਲ ਚੱਲ ਕੇ ਆਇਆ, ਕਿ ਤੁਹਾਨੂੰ ਦੱਸ ਦੂ ਬੋਲ ਕੇ। ਸਾਡੀ ਜਿੰਨਾ ਚਿਰ ਗੁਰੂ ਘਰ 'ਚ ਮੌਜੂਦਗੀ ਨਹੀਂ, ਓਨਾ ਚਿਰ ਪਿਆਰੇ ਖਾਲਸਾ ਜੀ ਮੈਨੂੰ ਨਹੀਂ ਲੱਗਦਾ ਕੋਈ ਸਾਡਾ ਭਲਾ ਹੋ ਸਕਦਾ। ਅਸੀਂ ਕੱਲੀ ਸੇਵਾ ਗੁਰੂ ਘਰ ਦੇ ਗ੍ਰੰਥੀ ਨੂੰ ਦੇ ਦਿੱਤੀ, ਕੀ ਗੱਲ? ਤਨਖਾਹ ਇਕੱਤੀ ਸੌ ਤੇ ਗੁਰੂ ਘਰ ਚੌਵੀ ਘੰਟੇ ਮੌਜੂਦ ਗ੍ਰੰਥੀ ਸਿੰਘ ਰਵੇ। ਮੰਨਦੇ ਆ ਕਿ ਗੁਰੂ ਘਰ ਦਾ ਗ੍ਰੰਥੀ ਰਾਜੇ ਦਾ ਵਜ਼ੀਰ ਆ, ਇਹ ਸਤਿਗੁਰੂ ਗਰੀਬ ਨਵਾਜ ਮਹਾਰਾਜ ਬਾਦਸ਼ਾਹਾਂ ਦੇ ਵੀ ਬਾਦਸ਼ਾਹ, ਤੇ ਬਾਦਸ਼ਾਹ ਦਾ ਵਜ਼ੀਰ ਹੋਵੇ ਜਿਹਦੇ ਚਾਰ ਪੰਜ ਬੱਚੇ ਵੀ ਹੋਣ ਤੇ ਉਹਦੀ ਮਹੀਨੇ ਦੀ ਤਨਖਾਹ ਇਕੱਤੀ ਸੌ ਜਾਂ ਇਕਾਹਠ ਸੌ ਰੁਪਈਆ। ਅਸੀਂ ਜੇ ਦਸਾਂ ਦਿਨਾਂ ਬਾਅਦ ਵੀ ਬਾਜ਼ਾਰ ਸੌਦਾ ਲੈਣ ਜਾਣਾ ਹੋਵੇ ਨਾ, ਜੇਬ ਦੇ ਵਿੱਚ ਜੇ ਘੱਟੋ ਘੱਟ ਪੰਜ ਛੇ ਹਜ਼ਾਰ ਰੁਪਈਆ ਨਹੀਂ, ਇੰਨੀ ਮਹਿੰਗਾਈ ਵੱਧ ਚੁੱਕੀ, ਅਸੀਂ ਕੁਝ ਲਿਆ ਨਹੀਂ ਜੇ ਸਕਦੇ, ਇੰਨੀ ਇੱਥੇ ਭ੍ਰਿਸ਼ਟਾਚਾਰੀ ਵੱਧ ਚੁੱਕੀ ਆ। ਪਰ ਮੇਰੀ ਬੇਨਤੀ ਇਹ ਮੰਨਿਓ ਖਾਲਸਾ ਜੀ, ਹੋਰ ਅਸੀਂ ਅੱਜ ਜਿੰਨੇ ਲੰਗਰ ਲਾਉਂਦੇ ਆ, ਹੁਣ ਵੇਖੋ ਇਹ ਲੰਗਰ ਲਾਏ ਕਿਹਨਾਂ ਵਾਸਤੇ ਜਾਂਦੇ? ਲੋੜਵੰਦਾਂ ਵਾਸਤੇ। ਪਰ ਅਸੀਂ ਤੇ ਜੀਭਾਂ ਦੇ ਸਵਾਦ ਨੂੰ ਲਾਉਣੇ ਸ਼ੁਰੂ ਕਰ ਦਿੱਤੇ। ਹੁਣ ਇੱਥੇ ਲੰਗਰ ਪ੍ਰਸ਼ਾਦੇ ਤਿਆਰ ਹੋ ਰਹੇ, ਚਲੋ ਕੋਈ ਚਾਅ ਨਾਲ ਕਿਸੇ ਵੀ ਪ੍ਰਕਾਰ ਦਾ ਲੰਗਰ ਲਾਉਂਦਾ, ਬੀਬੀਆਂ ਘਰੋਂ ਇੱਥੋਂ ਵੀ ਛਕ ਕੇ ਜਾਂਦੀਆਂ, ਐਡੇ ਐਡੇ ਡੋਲੂ ਵੀ ਅਸੀਂ ਨਾਲ ਲਿਆਏ ਹੁੰਨੇ, ਘਰਾਂ ਨੂੰ ਵੀ ਪਾ ਪਾ ਕੇ ਲਿਜਾਣਾ। ਮੈਂ ਵੇਖ ਰਹੀ ਸੀ ਅਸੀਂ ਅੱਜ ਕੀ ਕਰਦੇ ਆ, ਚੋਰੀ ਜਿਹੜਾ ਲੰਗਰ ਚੱਕ ਚੱਕ ਕੇ ਘਰਾਂ ਨੂੰ ਲੈ ਕੇ ਜਾਂਦੇ, ਚਲੋ ਦੱਸ ਵੀ ਦਿੱਤਾ, ਤੇ ਜੇ ਕੋਈ ਬਾਅਦ ਵਿੱਚ ਗੁਰੂ ਘਰ ਵਿੱਚ ਕੋਈ ਗਰੀਬੜਾ ਆ ਕੇ ਪ੍ਰਸ਼ਾਦਾ ਮੰਗੇ ਤੇ ਵਿੱਚ ਡੋਲੂ ਖਾਲੀ ਹੋਵੇ ਤੇ ਕੀ ਕਰਾਂਗੇ?
ਜਿਹੜਾ ਅਸੀਂ ਇੱਥੇ ਛਕ ਲਿਆ, ਛਕ ਲਿਆ, ਘਰ ਲਿਜਾ ਕੇ ਕਿੰਨਾ ਦਿਨ ਤੁਸੀਂ ਇੱਕੋ ਦਾਲ ਬਾਰ-ਬਾਰ ਖਾਂਦੇ ਹੋ? ਨਹੀਂ ਨਾ ਖਾਂਦੇ। ਉਹੀ ਦਾਲ ਮੁੜ ਕੇ ਜਿਹੜੀ ਗੁਰੂ ਘਰੋਂ ਲਿਜਾਂਦੀ ਹੁੰਦੀ, ਅਸੀਂ ਰੂੜੀਆਂ ਤੇ ਸੁੱਟਦੇ ਹਾਂ, ਅਸੀਂ ਨਾਲੀਆਂ ਵਿੱਚ ਰੋੜੀ ਜਾਂਦੇ ਹਾਂ। ਮੈਂ ਬੇਨਤੀ ਗੁਰੂ ਘਰ ਪ੍ਰਬੰਧਕਾਂ ਨੂੰ ਵੀ ਕਰਾਂ, ਜਿਹੜਾ ਚੱਕਵਾਂ ਲੰਗਰਾਂ ਨਾ ਦਿਓ। ਅਸੀਂ ਲੰਗਰ ਦੀ ਬੇਕਦਰੀ ਕਰ ਦਿੱਤੀ, ਇਹ ਸੱਚ ਆ, ਪਰ ਮੇਰੀ ਬੇਨਤੀ ਮੰਨਿਓ, ਇਹ ਲੰਗਰਾਂ ਜਿਹੜੇ ਨੇ ਇਹ ਗਰੀਬ ਵਾਸਤੇ। ਅਸੀਂ ਤੇ ਰੋਜ਼ ਘਰਾਂ ਦੇ ਵਿੱਚ ਰੱਜ ਰੱਜ ਕੇ ਛਕਦੇ ਹਾਂ, ਅਸੀਂ ਗਰੀਬਾਂ ਵਾਸਤੇ। ਹੁਣ ਮੈਂ ਵੇਖਦੀ ਅਕਸਰ ਅਸੀਂ ਘਰੇ ਸ਼ਹੀਦਾਂ ਸਿੰਘਾਂ ਦੀ ਯਾਦ ਅੰਦਰ ਜੋਤ ਜਗਾਈ ਦੀ ਹੈ, ਜੋ ਕਿ ਅਕਸਰ ਗੁਰੂ ਗ੍ਰੰਥ ਸਾਹਿਬ ਜੀ ਦੀ ਗੋਦ ਵਿੱਚ ਜਗਦੀ ਹੈ। ਬੜੇ ਜੋਤ ਤੇ ਕਿੰਤੂ ਪਰੰਤੂ ਕਰਦੇ ਆ, ਨਹੀਂ ਅਸੀਂ ਲਾਉਂਦੇ, ਸਾਡਾ ਪਿਓ, ਅਸੀਂ ਜਿੱਦਾਂ ਮਰਜ਼ੀ ਸਤਿਕਾਰ ਕਰੀਏ, ਈਵਨ ਮਰਿਆਦਾ ਵਿੱਚ ਵੀ ਆ। ਦੂਜੀ ਗੱਲ, ਬੜੇ ਕਹਿਣਗੇ ਜਿਹੜਾ ਦੇਸੀ ਘਿਓ ਤੁਸੀਂ ਜੋਤ ਵਿੱਚ ਪਾਉਂਦੇ ਕਿਸੇ ਗਰੀਬ ਦੇ ਮੂੰਹ 'ਚ ਪਾ ਦਿਓ। ਆ ਜਿਹੜਾ ਵਿਆਹ ਸ਼ਾਦੀਆਂ 'ਚ ਪੰਦਰਾਂ ਹਜ਼ਾਰ ਦਾ ਕੋਟ ਪੈਂਟ ਪਾਉਂਦੇ ਹੋ, ਦਸ ਹਜ਼ਾਰ ਦਾ ਪਾ ਲਓ, ਪੰਜ ਹਜ਼ਾਰ ਗਰੀਬ ਨੂੰ ਦੇ ਦਿਓ, ਉਹ ਨਹੀਂ ਦੇਣਾ। ਜਿਹੜਾ ਗੁਰੂ ਘਰਾਂ ਵਾਸਤੇ ਹੁਣ ਕੋਈ ਗੋਲਕ ਵਿੱਚ ਪਾਉਂਦਾ, ਉਹ ਵੀ ਸਾਨੂੰ ਚੁੱਭਦਾ। ਜਿਹੜਾ ਗੁਰੂ ਘਰ ਦੀਆਂ ਗੋਲਕਾਂ ਵਿੱਚ ਪਿਆਰੇ ਖਾਲਸਾ ਜੀ ਮਾਇਆ ਪਾਉਂਦਾ, ਜੋਤਾਂ ਵਿੱਚ ਘਿਓ ਪਾਉਂਦਾ, ਉਹੀ ਬਸ ਗਰੀਬ ਦੇ ਮੂੰਹ ਵਿੱਚ ਪਵੇ, ਹੋਰ ਨਾ ਕੁਛ। ਮੇਰੇ ਪਾਤਸ਼ਾਹ ਨੇ ਤੇ ਪਹਿਲਾਂ ਹੀ ਕਿਹਾ, ਗੁਰੂ ਕੀ ਗੋਲਕ ਇਹ ਗਰੀਬ ਦਾ ਮੂੰਹ ਆ। ਇਹ ਤੇ ਹੁਣ ਪ੍ਰਬੰਧ ਨੇ ਜਿਹੜੇ, ਉਹਨਾਂ ਤੇ ਡਿਪੈਂਡ ਕਰਦਾ ਕਿ ਅਸੀਂ ਕਿਸ ਤਰ੍ਹਾਂ ਚਲਾਉਂਦੇ ਆ। ਮੇਰੀ ਬੇਨਤੀ ਹੈ, ਗੁਰੂ ਘਰਾਂ ਦੀਆਂ ਚੀਜ਼ਾਂ ਤੇ ਸ਼ੰਕਾ ਨਾ ਕਰੋ। ਇੱਥੋਂ ਤੱਕ ਕਦੇ ਤੁਸੀਂ ਸੋਚਿਆ ਹੋਊ ਜਾਂ ਨਹੀਂ, ਇਹ ਮੈਨੂੰ ਨਹੀਂ ਪਤਾ, ਪਰ ਜੇ ਕਿਸੇ ਨੇ ਵਿਚਾਰਿਆ ਹੋਊ, ਹੁਣ ਵੇਖੋ ਪ੍ਰਬੰਧਕ ਜਨ ਸਮਾਗਮ ਉਲੀਕ ਦਿੰਦੇ ਆ, ਨਹੀਂ ਪਤਾ ਹੁੰਦਾ ਕਿ ਸੰਗਤ ਕਿੰਨੀ ਆਉਣੀ, ਦੇਗ ਤਿਆਰ ਹੁੰਦੀ ਆ, ਉਹ ਜਿੰਨੀ ਮਰਜ਼ੀ ਵਰਤਾਈ ਜਾਓ, ਦੇਗ ਕਦੇ ਵੀ ਥੁੜਦੀ ਨਹੀਂ। ਇਹ ਸੱਚ ਆ। ਉਹਦਾ ਕਾਰਨ ਕੀ ਹੈ? ਜਦੋਂ ਦੇਗ ਪੂਰੀ ਮਰਿਆਦਾ ਨਾਲ ਬਣੀ ਹੋਵੇ, ਜਿੰਨਾ ਘਿਓ ਪੈਣਾ ਚਾਹੀਦਾ ਉਨਾ ਘਿਓ ਪਵੇ, ਜਿੰਨੀ ਖੰਡ ਪੈਣੀ ਚਾਹੀਦੀ ਉਨੀ ਖੰਡ ਪਵੇ। ਕਈ ਕਹਿ ਦਿੰਦੇ ਜੀ ਅਸੀਂ ਦੇਗ ਕੜਾਹ ਪ੍ਰਸ਼ਾਦ ਨਹੀਂ ਛਕਣਾ, ਸ਼ੂਗਰ ਆ ਸਾਨੂੰ। ਉਹ ਭਾਈ, ਇਹ ਸੱਚਖੰਡ ਤੋਂ ਆਈ ਆ, ਇਹ ਸਤਿਗੁਰੂ ਪਾਤਸ਼ਾਹ ਜੀ ਇਹਨੂੰ ਭੋਗ ਲਾਉਂਦੇ ਆ। ਇਹ ਸਾਨੂੰ ਕੋਈ ਵੀ ਬਿਮਾਰੀ ਨਹੀਂ ਦਿੰਦੀ, ਇਹਦੇ ਨਾਲ ਸਾਡਾ ਬਲੱਡ ਪ੍ਰੈਸ਼ਰ ਨਹੀਂ ਵੱਧਦਾ। ਹੋਰ ਬੜੇ ਕਾਰਨ ਆ ਬਲੱਡ ਪ੍ਰੈਸ਼ਰ ਵਧਣ ਦੇ, ਇਹ ਤੇ ਸਾਡੇ ਭੁਲੇਖੇ ਆ। ਜੇ ਕਹਿੰਦੇ ਸਿੱਖ ਕੋਲ ਸ਼ਰਧਾ ਨਹੀਂ, ਸਿੱਖ ਦੇ ਹਿਰਦੇ 'ਚ ਪਿਆਰ ਨਹੀਂ, ਤੇ ਤੂੰ ਸਿੱਖ ਕਹਾਉਣ ਦਾ ਹੱਕਦਾਰ ਵੀ ਨਹੀਂ। ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ।
ਪਾਇਓ।
ਇਹ ਸ਼ਰਧਾ ਹੈ, ਗੁਰੂ ਭੁੱਖਾ ਕਾਹਦਾ? ਪ੍ਰੇਮ ਦਾ, ਮੁਹੱਬਤ ਦਾ। ਸਤਿਗੁਰੂ ਭਾਉ ਭਗਤ ਕਾ ਭੁੱਖਾ, ਇਹ ਐਸਾ ਮੇਰਾ ਸਤਿਗੁਰੂ।